ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋ? ਕੈਸਟਰੋਲ ਨੂੰ ਉਦੋਂ ਹੀ ਹਾਈ ਮੰਨਿਆ ਜਾਂਦਾ ਹੈ ਜਦੋਂ ਇਸ ਦਾ ਪੱਧਰ ਦੋ ਸੌ ਮਿਲੀਗ੍ਰਾਮ ਤੋਂ ਵੱਧ ਹੋ ਜਾਵੇਗਾ। ਕੈਸਟਰੋਲ ਦਾ ਪੱਧਰ ਵਧਣ ਨਾਲ ਸਰੀਰ 'ਚ ਖੂਨ ਦਾ ਸੰਚਾਰ ਹੌਲੀ ਹੋ ਜਾਂਦਾ ਹੈ, ਜਿਸ ਕਾਰਨ ਦਿਲ ਦੀ ਸਿਹਤ 'ਤੇ ਖਤਰਾ ਵੱਧ ਜਾਂਦਾ ਹੈ। ਸਰੀਰ ਵਿੱਚ ਕੈਸਟਰੋਲ ਦੇ ਪੱਧਰ ਬਾਰੇ ਜਾਣਨ ਲਈ ਤੁਹਾਨੂੰ ਖੂਨ ਦੀ ਜਾਂਚ ਕਰਵਾਉਣੀ ਪੈਂਦੀ ਹੈ। ਹਾਈ ਕੈਸਟਰੋਲ ਹੋ ਜਾਣ 'ਤੇ ਡਾਕਟਰ ਤੁਹਾਨੂੰ ਦਵਾਈਆਂ ਦੇਵੇਗਾ, ਜਿਸ ਨਾਲ ਕੈਰੋਨਰੀ ਹਾਰਟ ਰੋਗ, ਦਿਲ ਦੇ ਦੌਰੇ ਦੇ ਸਟ੍ਰੋਕ ਦਾ ਖਤਰਾ ਘੱਟ ਹੋ ਜਾਵੇਗਾ। ਲੋਕਾਂ ਨੂੰ ਸਿਹਤਮੰਦ ਜੀਵਨ ਸ਼ੈਲੀ ਦੀ ਪਾਲਣਾ ਕਰਨ ਦੀ ਸਲਾਹ ਦਿੱਤੀ ਜਾਂਦੀ ਹੈ। ਕਈ ਵਾਰ ਜੀਵਨ ਸ਼ੈਲੀ ਵਿੱਚ ਸੁਧਾਰ ਕਰਨ ਦੇ ਬਾਵਜੂਦ ਕੈਸਟਰੋਲ ਦਾ ਪੱਧਰ ਘੱਟ ਨਹੀਂ ਹੁੰਦਾ। ਆਓ ਜਾਣਦੇ ਹਾਂ ਇਸ ਪਿੱਛੇ ਦੇ ਅੱਠ ਕਾਰਨ। ਨੰਬਰ ਇੱਕ, ਅਜਿਹਾ ਹੋ ਸਕਦਾ ਹੈ ਕਿ ਤੁਹਾਨੂੰ ਲੱਗਦਾ ਹੈ ਕਿ ਤੁਹਾਡੀ ਡਾਈਟ ਸੰਪੂਰਨ ਹੈ, ਪਰ ਹੋ ਸਕਦਾ ਹੈ ਕਿ ਇਹ ਕੈਸਟਰੋਲ ਲਈ ਕਾਫੀ ਨਾ ਹੋਵੇ। ਮਾਹਿਰਾਂ ਦਾ ਮੰਨਣਾ ਹੈ ਕਿ ਜੇ ਤੁਹਾਨੂੰ ਹਾਈ ਕੈਸਟਰੋਲ ਹੈ ਤਾਂ ਭਾਰ ਘਟਾਉਣ ਲਈ ਕੀਟੋ ਵਰਗੀਆਂ ਪਾਪੂਲਰ ਡਾਈਟਸ ਦੀ ਪਾਲਣਾ ਨਹੀਂ ਕਰਨੀ ਚਾਹੀਦੀ। ਡਾਈਟ ਲਈ ਹਮੇਸ਼ਾ ਇੱਕ ਪੋਸ਼ਣ ਮਾਹਿਰ ਡਾਕਟਰ ਕੋਲ ਸਲਾਹ ਜ਼ਰੂਰ ਲਵੋ। ਨੰਬਰ ਦੋ, ਹੋ ਸਕਦਾ ਹੈ ਕਿ ਤੁਸੀਂ ਫੈਟ ਬਿਲਕੁਲ ਨਾ ਲੈ ਰਹੇ ਹੋਵੋ, ਕੈਸਟਰੋਲ ਨਾਲ ਲੜਨ ਲਈ ਸਿਰਫ ਜੈਵਿਕ ਸਬਜ਼ੀਆਂ ਖਾ ਰਹੇ ਹੋਵੋ, ਪਰ ਸੱਚਾਈ ਇਹ ਹੈ ਕਿ ਕੈਸਟਰੋਲ ਨਾਲ ਲੜਨ ਲਈ ਇੱਕ ਸਹੀ ਪਲਾਨ ਦੀ ਲੋੜ ਹੁੰਦੀ ਹੈ। ਤੁਹਾਨੂੰ ਸਹੀ ਡਾਈਟ, ਸਰੀਰ ਨੂੰ ਐਕਟਿਵ ਰੱਖਣਾ ਪਵੇਗਾ ਤੇ ਦਵਾਈਆਂ ਪ੍ਰਤੀ ਵੀ ਸੁਚੇਤ ਰਹਿਣਾ ਪਵੇਗਾ। ਨੰਬਰ ਤਿੰਨ, ਜੇਕਰ ਤੁਸੀਂ ਰੋਜ਼ਾਨਾ ਅੱਧਾ ਘੰਟਾ ਸੈਰ ਕਰਦੇ ਹੋ ਪਰ ਫਿਰ ਵੀ ਕੈਸਟਰੋਲ ਘੱਟ ਨਹੀਂ ਹੋ ਰਿਹਾ, ਤਾਂ ਹੋ ਸਕਦਾ ਹੈ ਕਿ ਅੱਧਾ ਘੰਟਾ ਤੁਹਾਡੇ ਲਈ ਕਾਫੀ ਨਹੀਂ ਹੈ। ਹਰ ਕਿਸੇ ਦਾ ਸਰੀਰ ਵੱਖਰਾ ਹੁੰਦਾ ਹੈ, ਇਸ ਲਈ ਤੁਹਾਨੂੰ ਕਸਰਤ ਲਈ ਥੋੜ੍ਹਾ ਹੋਰ ਸਮਾਂ ਕੱਢਣਾ ਚਾਹੀਦਾ ਹੈ। ਨੰਬਰ ਚਾਰ, ਜੇਕਰ ਤੁਹਾਡਾ ਕੈਸਟਰੋਲ ਦਾ ਪੱਧਰ ਵੱਧ ਗਿਆ ਹੈ ਤਾਂ ਸ਼ਰਾਬ ਪੀਣ ਨਾਲ ਇਹ ਵਿਗੜ ਸਕਦਾ ਹੈ। ਜੇਕਰ ਤੁਸੀਂ ਸ਼ਰਾਬ ਪੀਣਾ ਬੰਦ ਨਾ ਕੀਤਾ ਤਾਂ ਦਵਾਈਆਂ ਵੀ ਕੰਮ ਕਰਨਾ ਬੰਦ ਕਰ ਦੇਣਗੀਆਂ। ਨੰਬਰ ਪੰਜ, ਕੈਸਟਰੋਲ ਦੇ ਵਧੇ ਹੋਏ ਪੱਧਰ ਨੂੰ ਇੱਕ ਦਿਨ ਵਿੱਚ ਘਟਾਉਣ ਲਈ ਸੰਭਵ ਨਹੀਂ ਹੈ। ਇਸ ਲਈ ਤੁਹਾਨੂੰ ਹਮੇਸ਼ਾ ਲਈ ਇੱਕ ਖਾਸ ਅਤੇ ਸਿਹਤਮੰਦ ਜੀਵਨ ਸ਼ੈਲੀ ਦੀ ਪਾਲਣਾ ਕਰਨੀ ਹੋਵੇਗੀ ਤਾਂ ਜੋ ਕੈਸਟਰੋਲ ਨੂੰ ਕੰਟਰੋਲ ਵਿੱਚ ਲਿਆਇਆ ਜਾਵੇ। ਬਹੁਤ ਸਾਰੇ ਲੋਕ ਇੰਟਰਨੈਟ ਅਤੇ ਕੈਸਟਰੋਲ ਨੂੰ ਜਲਦੀ ਘਟਾਉਣ ਦੇ ਸੁਝਾਅ ਪੜ੍ਹਦੇ ਹਨ ਅਤੇ ਇਸ ਨੂੰ ਜਲਦੀ ਘਟਾਉਣ ਵਿੱਚ ਜੁਟ ਜਾਂਦੇ ਹਨ। ਅਜਿਹਾ ਕਰਨਾ ਤੁਹਾਡੀ ਸਿਹਤ ਲਈ ਚੰਗਾ ਨਹੀਂ ਹੋਵੇਗਾ। ਕੈਸਟਰੋਲ ਨੂੰ ਹੌਲੀ ਅਤੇ ਸਹੀ ਤਰੀਕੇ ਨਾਲ ਘੱਟ ਕਰਨਾ ਬਿਹਤਰ ਹੋਵੇਗਾ। ਨੰਬਰ ਛੇ, ਜਦੋਂ ਕੈਸਟਰੋਲ ਦਾ ਪੱਧਰ ਵੱਧਦਾ ਹੈ ਤਾਂ ਡਾਕਟਰ ਤੁਹਾਨੂੰ ਕੁਝ ਦਵਾਈਆਂ ਦੇਣ ਦੀ ਸਲਾਹ ਦੇਵੇਗਾ, ਪਰ ਸਿਰਫ ਇਹ ਕਾਫੀ ਨਹੀਂ ਹੋਵੇਗਾ। ਕੈਸਟਰੋਲ ਨਾਲ ਜੁੜੇ ਜੋਖਮ ਤੋਂ ਬਚਣ ਲਈ ਤੁਹਾਨੂੰ ਰੋਜ਼ਾਨਾ ਕੈਸਟਰੋਲ ਨੂੰ ਕੰਟਰੋਲ ਕਰਨ ਲਈ ਇੱਕ ਸਿਹਤਮੰਦ ਜੀਵਨ ਸ਼ੈਲੀ, ਕਸਰਤ, ਖੁਰਾਕ 'ਤੇ ਧਿਆਨ ਦੇਣਾ ਹੋਵੇਗਾ ਤੇ ਦਵਾਈਆਂ ਲੈਣੀਆਂ ਪੈਣਗੀਆਂ। ਨੰਬਰ ਸੱਤ, ਅਸੀਂ ਸਾਰੇ ਜਾਣਦੇ ਹਾਂ ਕਿ ਵਾਧਾ ਕੈਸਟਰੋਲ ਸਿਹਤ ਲਈ ਚੰਗਾ ਨਹੀਂ ਹੈ, ਪਰ ਜੇਕਰ ਇਸ ਨੂੰ ਸਹੀ ਢੰਗ ਨਾਲ ਨਾ ਮੈਨੇਜ ਕੀਤਾ ਜਾਵੇ ਤਾਂ ਇਹ ਘਾਤਕ ਸਾਬਤ ਹੋ ਸਕਦਾ ਹੈ। ਕੈਸਟਰੋਲ ਦੇ ਪੱਧਰ ਵਿੱਚ ਵਾਧਾ ਤੁਰੰਤ ਤੁਹਾਡੇ ਜੀਵਨ ਲਈ ਖਤਰਾ ਨਹੀਂ ਬਣ ਜਾਂਦਾ। ਇਸ ਲਈ ਇਸ ਬਾਰੇ ਤਣਾਅ ਨਾ ਲਓ, ਆਪਣੇ ਆਪ ਨੂੰ ਸ਼ਾਂਤ ਰੱਖੋ ਤੇ ਆਪਣੀ ਜੀਵਨ ਸ਼ੈਲੀ ਨੂੰ ਸੁਧਾਰਨ ਦੀ ਕੋਸ਼ਿਸ਼ ਕਰੋ। ਸਿਰਫ ਕੈਸਟਰੋਲ 'ਤੇ ਧਿਆਨ ਨਾ ਦਿਓ, ਸਗੋਂ ਸਮੁੱਚੀ ਸਿਹਤ ਨੂੰ ਸੁਧਾਰਨ 'ਤੇ ਕੰਮ ਕਰੋ। ਜੇਕਰ ਕੈਸਟਰੋਲ ਘੱਟ ਨਹੀਂ ਹੋ ਰਿਹਾ ਤਾਂ ਇਸ ਪਿੱਛੇ ਦਵਾਈਆਂ ਦੀ ਗਲਤ ਡੋਜ਼ ਵੀ ਹੋ ਸਕਦੀ ਹੈ। ਆਪਣੇ ਖੂਨ 'ਚ ਕੈਸਟਰੋਲ ਦੇ ਪੱਧਰ ਦੀ ਨਿਯਮਿਤ ਜਾਂਚ ਕਰਦੇ ਰਹੋ ਅਤੇ ਡਾਕਟਰ ਦੀ ਸਲਾਹ ਲੈਂਦੇ ਰਹੋ। ਧੰਨਵਾਦ।